ਮੈਂ ਰਾਜਨ ਗਰਗ ਐਡਵੋਕੇਟ, ਪ੍ਰਧਾਨ ਲਾਰਡ ਰਾਮਾ MSD school. ਸਾਡੇ ਸਕੂਲ ਦੇ ਵਿੱਚ ਦੁਸਹਿਰੇ ਦਾ ਪਰਵ ਪਿਛਲੇ 50 ਸਾਲ ਤੋਂ ਵੱਧ ਤੋਂ ਮਨਾਇਆ ਜਾਂਦਾ ਹੈ। ਦੁਸਹਿਰੇ ਵਾਲੇ ਦਿਨ ਜਿਹੜੀ ਇੱਕ ਵੀਡੀਓ ਗਲਤ ਤਰੀਕੇ ਨਾਲ ਪਾਈ ਵੀ ਹੈ ਫੇਸਬੁੱਕਾਂ ਤੇ ਗਰੁੱਪਾਂ 'ਚ, ਸ਼ਾਇਦ ਜਿਨ੍ਹਾਂ ਨੇ ਵੀ ਪਾਈ ਉਹਨਾਂ ਨੇ ਇਹ ਚੀਜ਼ ਨਹੀਂ ਦੇਖੀ ਵੀ ਇਹ ਗੱਲ ਕੀ ਹੈ। ਉਹ ਗਰੁੱਪ 'ਚ ਫੋਟੋ ਉਹਨਾਂ ਨੇ ਚੱਕ ਕੇ ਤੇ ਉਹਨੂੰ ਅੱਗੇ ਪਾਉਣੀ ਚਾਲੂ ਕਰਤੀ। ਉਹਨਾਂ ਦੀ ਗਲਤੀ ਨਹੀਂ ਹੈ, ਬਟ ਉਹਨਾਂ ਨੇ ਮੌਕਾ ਨਹੀਂ ਦੇਖਿਆ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਜਲਾਏ ਗਏ, ਉਹਨਾਂ ਨੂੰ ਅਗਨੀ ਦਹਨ ਕੀਤਾ ਗਿਆ, ਤਾਂ ਇੱਕ ਪੁਤਲਾ ਥੋੜਾ ਪਿੱਛੇ ਹੋ ਕੇ ਗਿਰ ਗਿਆ, ਜਿਹਦੇ ਨਾਲ ਉਹ ਦੋ ਅਸ਼ੋਕਾ ਟਰੀਜ਼ ਦਰਖਤ ਦੇ ਵਿਚਾਲੇ ਗਿਰ ਗਿਆ। ਉਹ ਜਿਹੜੀ ਅਗਨੀ ਦਿਖਾਈ ਜਾਂਦੀ ਹੈ, ਉਹ ਮੌਕੇ ਤੇ ਅਗਨੀ ਉਹਨਾਂ ਬੁੱਤਾਂ ਨੂੰ ਹੀ ਲੱਗੀ ਹੋਈ ਸੀ, ਪਲਾਂਟਸ ਨੂੰ, ਦਰਖਤਾਂ ਨੂੰ ਅੱਗ ਨਹੀਂ ਲੱਗੀ। ਦਰਖਤ ਅੱਜ ਵੀ ਮੌਜੂਦ ਨੇ। ਹਾਂ, ਕੁਝ 10-20 ਪੱਤੇ ਦੋਨੇ ਦਰਖਤਾਂ ਦੇ ਥੋੜੇ ਬਹੁਤ ਸੇਕ ਨਾਲ ਝੁਲਸੇ ਹੈ। ਇਸ ਕਰਕੇ ਜਿਹੜੇ ਭਰਾਵਾਂ ਨੇ ਵੀਡੀਓ ਪਾਈ ਹੈ ਜਾਂ ਜਿਹੜੇ ਭਰਾਵਾਂ ਨੇ ਵੀਡੀਓ ਦੇਖ ਕੇ ਉਹਨੂੰ ਫਾਰਵਰਡ ਕੀਤਾ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ, ਕਈ ਵਾਰ ਆਪਾਂ ਅਣਜਾਣ ਹੁੰਦੇ ਆ, ਦੇਖਾ ਦੇਖ ਚ ਆਪਾਂ ਅੱਗੇ ਗੱਲ ਕਰ ਦਿੰਦੇ ਆ। ਕੋਈ ਵੀ ਪੇੜ ਨਹੀਂ ਜਲੇ, ਪੇੜ ਅੱਜ ਵੀ ਮੌਜੂਦ ਹੈ। ਤੁਸੀਂ ਸਾਰੇ ਇਕੱਠੇ ਹੋ ਕੇ ਆ ਜਾਓ, ਤੁਹਾਡੇ ਨਾਲ ਮੈਂ ਦਿਖਾ ਦਿੰਦਾ ਤੁਹਾਨੂੰ ਖੜੇ ਹੋ ਕੇ। ਪੇੜ ਹਾਜ਼ਰ ਨੇ। ਉਹ ਜਿਹੜੀ ਅਗਨੀ ਸੀ ਬੁੱਤਾਂ ਨੂੰ ਲੱਗੀ ਹੋਈ ਸੀ, ਜਿਹੜੀ ਬੁੱਤਾਂ ਦੀ ਅਗਨੀ ਦਿਖਾ ਰਹੇ ਸੀ ਉੱਪਰ ਚੱਲ ਰਹੀ ਸੀ, ਜਿਹਦੇ ਕਰਕੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਇਸ ਕਰਕੇ ਬਾਕੀ ਦੂਜੀ ਗੱਲ, ਜੇ ਕੋਈ ਪੇੜ ਨੂੰ ਸੇਕ ਲੱਗ ਵੀ ਗਿਆ ਤਾਂ ਕਿਸੇ ਨੇ ਇੰਟੈਂਸ਼ਨਲ ਨਹੀਂ ਲਗਾਇਆ। ਇਸ ਧਰਤੀ ਤੇ ਆਪਾਂ ਮੋਟਰਸਾਈਕਲ, ਕਾਰ, ਸਕੂਟਰ ਵੀ ਚਲਾਉਂਦੇ ਆ, ਜਹਾਜ਼ ਵੀ ਚਲਾਉਂਦੇ ਆ। ਕੋਈ ਜਾਣੇ ਅਣਜਾਣੇ 'ਚ ਜੇ ਐਕਸੀਡੈਂਟ ਹੋ ਜਾਂਦਾ ਹੈ, ਇਹ ਤੋਂ ਇਹ ਸਾਬਤ ਨਹੀਂ ਹੁੰਦਾ ਕਿ ਸਾਰਾ ਮੁਲਕ ਦੋਸ਼ੀ ਹੈ। ਅਸੀਂ ਤੁਹਾਡੇ ਸਾਥੀ ਹਾਂ, ਤੁਹਾਡੇ ਭਰਾ ਹੈ, ਸਮਾਜ ਦੀ ਸੇਵਾ ਕਰਦੇ ਹਾਂ, ਐਡਾ ਵੱਡਾ ਪਰਵ ਮਨਾਉਂਦੇ ਹਾਂ। ਜੇ ਕੁਦਰਤ ਦੇ ਨਿਜ਼ਾਮ ਮੁਤਾਬਕ ਕੋਈ ਪੁਤਲਾ ਥੋੜਾ ਜਿਹਾ ਪਿੱਛੇ ਹੋ ਕੇ ਗਿਰ ਗਿਆ ਤਾਂ ਉਹ ਪੁਤਲੇ ਦੀ ਅੱਗ ਸੀ, ਪੇੜਾਂ ਨੂੰ ਕੋਈ ਹਾਨੀ ਨਹੀਂ ਹੋਈ। ਪਰ ਫੇਰ ਵੀ ਅਸੀਂ ਤੁਹਾਡੀ ਭਾਵਨਾ ਦੀ ਕਦਰ ਕਰਦੇ ਹਾਂ। ਅਜਿਹੀ ਕੋਈ ਗੱਲ ਨਹੀਂ, ਤੁਸੀਂ ਆਓ, ਬਲਕਿ ਮੌਕਾ ਵੀ ਦੇਖ ਸਕਦੇ ਹੋ, ਸਾਡੇ ਨਾਲ ਚਾਹ ਪਾਣੀ ਵੀ ਪੀਓ ਤੇ ਜਿਹੜੀਆਂ ਦੇਖਣ ਤੋਂ, ਵੀਡੀਓ ਪਾਉਣ ਤੋਂ ਪਹਿਲਾਂ ਗੁਰੇਜ਼ ਵੀ ਕਰਿਆ ਕਰੋ, ਕਨਫਰਮ ਕਰ ਲੈਂਦੇ, ਕਿਉਂਕਿ ਜਿੰਨੇ ਭਰਾਵਾਂ ਨੇ ਵੀਡੀਓ ਪਾਈ ਹੈ ਉਹ ਸਾਰੇ ਮੇਰੇ ਨਿੱਜੀ ਬੇਲੀ ਹੈ, ਸਾਰਿਆਂ ਕੋਲੇ ਮੇਰੇ ਮੋਬਾਈਲ ਨੰਬਰ ਨਿੱਜੀ ਹੈਗੇ। ਉਹ ਜੇ ਮੇਰੇ ਤੋਂ ਨਿੱਜੀ ਪੁੱਛ ਵੀ ਲੈਂਦੇ, ਮੈਂ ਉਹਨਾਂ ਨੂੰ ਸੱਚ ਦੱਸ ਦਿੰਦਾ, ਕਿਉਂਕਿ ਉਹ ਵੀ ਮੇਰੇ ਤੇ ਯਕੀਨ ਕਰਦੇ ਵੀ ਸਾਡਾ ਪ੍ਰਧਾਨ ਹੈ, ਸਾਡਾ ਭਰਾ ਹੈ ਤੇ ਕਦੇ ਝੂਠ ਨਹੀਂ ਬੋਲਦਾ।
ਕੋਈ ਪੁੱਛਿਆ ਅੱਜ ਤੱਕ ਤੁਹਾਡੇ ਤੋਂ ਪੁੱਛਿਆ ਗਿਆ?
ਮੈਨੂੰ ਕਿਸੇ ਨੇ ਨਹੀਂ ਪੁੱਛਿਆ, ਤੁਸੀਂ ਪਹਿਲੀ ਵਾਰ ਪੁੱਛਿਆ। ਭਾਵੇਂ ਮੈਨੂੰ ਸਾਰਾ ਸ਼ਹਿਰ ਪੁੱਛ ਲੇ, ਮੌਕੇ ਤੇ ਲੈ ਚੱਲੋ, ਉਹ ਵੀ ਆ ਜਾਣ, ਕੋਈ ਦਿੱਕਤ ਨਹੀਂ ਹੈ।
ਅੱਛਾ, ਇਹ ਵੀ ਦੇਖਿਆ ਜਾ ਰਿਹਾ ਕਿ ਪੁਤਲੇ ਨਾਲ ਨਾਲ ਹਟਾਏ ਵੀ ਜਾ ਰਹੇ ਉੱਥੋਂ ਕਿ
ਪੁਤਲੇ ਦੇਖੋ, ਮੈਂ ਫਿਰ ਕਹਿੰਦਾ, ਜਦੋਂ ਅਗਨੀ ਹੁੰਦੀ ਹੈ, ਅਗਨੀ ਦੇਵਤਾ ਤੇ ਪਾਣੀ, ਇਹ ਦੋ ਚੀਜ਼ਾਂ ਧਰਤੀ ਤੇ ਇਹੋ ਜਿਹੀਆਂ, ਜਦੋਂ ਇਹਨਾਂ ਦਾ ਕੋਈ ਵੀ ਰੂਪ ਆਉਂਦਾ ਹੈ, ਤਾਂ ਉਹਨੂੰ ਇਮੀਡੀਏਟਲੀ ਪਾਸੇ ਜਾਂ ਰੋਕਿਆ ਨਹੀਂ ਜਾ ਸਕਦਾ। ਪੁਤਲੇ ਵੱਡੇ ਸੀ, ਅਗਨੀ ਜਦੋਂ ਚੱਲਦੀ ਸੀ, ਅਗਨੀ ਜ਼ਿਆਦਾ ਸੀਗੀ। ਉਹ ਜਦੋਂ ਅਗਨੀ ਚੱਲ ਕੇ ਪੁਤਲੇ ਜਲ ਕੇ ਲਾਸਟ ਜਦੋਂ ਗਿਰਦੇ ਆ ਪੁਤਲੇ, ਬਾਂਸ ਹੀ ਹੁੰਦੇ ਆ, ਉਦੋਂ ਉਹਨੂੰ ਨਾਲ ਦੀ ਨਾਲ ਜਦੋਂ ਉਹ ਦਰਖਤਾਂ ਦੇ ਵਿਚਾਲੇ ਗਿਰਿਆ, ਦੋ ਅਸ਼ੋਕਾ ਟਰੀ ਸੀ ਦੂਰ ਦੂਰ ਲੱਗੇ, ਵਿਚਾਲੇ ਜਦੋਂ ਗਿਰਿਆ, ਨਾਲ ਦੀ ਨਾਲ ਮਾਲੀਆਂ ਨੇ ਤੇ ਹੋਰਾਂ ਨੇ ਉਹਨੂੰ ਬੁਝਾਉਣ ਵਾਸਤੇ ਕੋਸ਼ਿਸ਼ ਕਰਕੇ ਖਤਮ ਕਰ ਦਿੱਤਾ।